ਕਹਿੰਦੇ ਜ਼ਿੰਦਗੀ ਦੇ ਵਿੱਚ ਬੰਦਾ ਦੌਲਤ ਨਾਲ ਨਹੀਂ ਵੱਡਾ ਹੁੰਦਾ ਤੇ ਦਿਲ ਦੇ ਨਾਲ ਵੱਡਾ ਹੋਣਾ ਜ਼ਰੂਰੀ ਆ, ਕਿਉਂਕਿ ਪੈਸਾ ਤਾਂ ਕਦੋਂ ਵੀ ਮਿਟ ਸਕਦਾ, ਪਰ ਜੋ ਇਨਸਾਨੀਅਤ ਆ ਉਹ ਕਦੇ ਨਹੀਂ ਮਿਟ ਸਕਦੀ। ਆਜੋ ਆਪਾਂ ਇਹ ਤਿੰਨ ਫੱਕਰਾਂ ਦੀ ਉਦਾਹਰਣ ਤੋਂ ਆਪਾਂ ਗੱਲ ਸਮਝੀਏ। ਪਹਿਲਾ ਰਾਮੂ ਫੱਕਰ ਹਰ ਰੋਜ਼ ਰੋਟੀ ਮੰਗਦਾ ਤੇ ਖਾ ਕੇ ਸੌਂ ਜਾਂਦਾ। ਉਹ ਕਹਿੰਦਾ, ਰੱਬ ਨੇ ਅੱਜ ਦੇਤੀ, ਕੱਲ੍ਹ ਰੱਬ ਨੂੰ ਹੀ ਫਿਕਰ, ਆਪੇ ਦੇਊਗਾ। ਦੂਸਰਾ ਫੱਕਰ ਸ਼ਾਮੂ ਆ ਜਾਂਦਾ। ਉਹ ਭੀਖ ਚੁੱਪਚਾਪ ਲੈ ਲੈਂਦਾ, ਪਰ ਹਮੇਸ਼ਾ ਲੋਕਾਂ ਤੋਂ ਦੁਖੀ, ਨਾਰਾਜ਼ ਰਹਿੰਦਾ। ਕਹਿੰਦਾ, ਦੁਨੀਆ ਖਰਾਬ ਹੈ, ਕੋਈ ਪਿਆਰ ਨਹੀਂ ਕਰਦਾ, ਲੋਕਾਂ ਕੋਲ ਦਿਲ ਨਹੀਂ। ਤੀਜਾ ਫੱਕਰ ਬੀਰੂ ਆ ਜਾਂਦਾ। ਉਹ ਭੀਖ ਤਾਂ ਮੰਗਦਾ, ਪਰ ਹਰ ਰੋਜ਼ ਜੋ ਪੈਸੇ ਦਿੰਦਾ ਉਹਨਾਂ ਨੂੰ ਸੰਭਾਲ ਕੇ ਰੱਖਦਾ। ਜਦ ਕੋਈ ਕੱਪੜਾ ਕਮੀਜ਼ ਦਿੰਦਾ, ਉਸ ਨੂੰ ਧੋ ਸਵਾਰ ਕੇ ਰੱਖ ਲੈਂਦਾ, ਖਾਲੀ ਨਹੀਂ ਬੈਠਦਾ। ਪਿੰਡ ਦੇ ਰਸਤੇ ਸਾਫ਼ ਕਰਦਾ ਅਤੇ ਬੱਚਿਆਂ ਨੂੰ ਕਹਾਣੀਆਂ ਸੁਣਾਉਂਦਾ। ਜੀਵ ਬੱਚਿਆਂ ਨੂੰ ਕਹਿੰਦਾ, ਜੀਵਨ ਇੱਕ ਤੋਹਫ਼ਾ ਹੈ, ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਹੋਵੇ। ਕਈ ਸਾਲ ਬਾਅਦ ਫਿਰ ਇੱਕ ਦਿਨ ਪਿੰਡ ਦੇ ਵਿੱਚ ਰਾਜੇ ਦੀ ਸਿਕਿਉਰਿਟੀ ਆਉਂਦੀ ਹੈ। ਉਹ ਕਹਿੰਦੀ ਹੈ, ਮੈਨੂੰ ਉਹ ਮਨੁੱਖ ਚਾਹੀਦਾ ਹੈ ਜੋ ਗਰੀਬ ਹੋ ਕੇ ਵੀ ਮਨ ਵਿੱਚ ਰਾਜਾ ਹੋਵੇ। ਤਿੰਨ ਫੱਕਰਾਂ ਨੂੰ ਬੁਲਾਇਆ ਗਿਆ। ਰਾਮੂ ਕਹਿੰਦਾ, ਮੈਂ ਰੋਟੀ ਖਾ ਲੈਂਦਾ ਹਾਂ, ਰੱਬ ਨੂੰ ਧੰਨਵਾਦ ਕਰਦਾ ਹਾਂ, ਹੋਰ ਕੀ ਚਾਹੀਦਾ ਹੈ? ਸ਼ਾਮੂ ਕਹਿੰਦਾ, ਸਭ ਧੋਖੇਬਾਜ਼, ਮੇਰੀ ਕੋਈ ਇੱਜ਼ਤ ਨਹੀਂ ਕਰਦਾ। ਬੀਰੂ ਹੌਲੀ ਹੌਲੀ ਹੱਸਦਾ ਤੇ ਕਹਿੰਦਾ, ਮੈਂ ਗਰੀਬ ਹਾਂ, ਪਰ ਮੇਰੇ ਕੋਲ ਖੁਸ਼ੀ ਹੈ। ਮੇਰੇ ਦਿਲ ਵਿੱਚ ਕੋਈ ਗਿਲਾ ਨਹੀਂ ਤੇ ਮੇਰੇ ਹੱਥ ਖਾਲੀ ਹੈ ਹੋ ਸਕਦੇ ਹਨ, ਪਰ ਦਿਲ ਭਰਿਆ ਹੋਇਆ ਹੈ। ਰਾਜੇ ਦੀ ਸਿਕਿਉਰਿਟੀ ਨੇ ਬੀਰੂ ਨੂੰ ਚੁਣ ਲਿਆ ਤੇ ਉਸ ਨੂੰ ਆਪਣਾ ਸਲਾਹਕਾਰ ਬਣਾਇਆ। ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ, ਦੌਲਤ ਨਾਲ ਨਹੀਂ, ਦਿਲ ਨਾਲ ਵੱਡੇ ਬਣੋ। ਖੁਸ਼ੀ ਹਮੇਸ਼ਾ ਸਾਂਝੀ ਕਰਨ ਨਾਲ ਹੀ ਵੱਧਦੀ ਹੈ। ਹਮਦਰਦੀ ਤੇ ਸੇਵਾ ਸਭ ਤੋਂ ਵੱਡੀ ਦੌਲਤ ਹੈ। ਦਿਨ ਚੜ੍ਹਦੇ ਸੂਰਜ ਵਾਂਗ ਸੋਚੋ, ਹਮੇਸ਼ਾ ਚਮਕਦੇ ਰਹੋ। ਮੁਸੀਬਤ ਵਿੱਚ ਮਨੁੱਖਤਾ ਨਾ ਭੁੱਲੋ।